ਸਭ ਤੋਂ ਪਹਿਲਾਂ ਗੱਲ, ਪੰਜਾਬ ਦੇ ਵਿੱਚ ਕਿਸਾਨ ਅੱਜ ਟਰੈਕਟਰ ਮਾਰਚ ਕਰ ਰਹੇ ਨੇ। ਲੈਂਡ ਪੂਲਿੰਗ ਨੀਤੀ ਖਿਲਾਫ ਕਿਸਾਨਾਂ ਦਾ ਇਹ ਮਾਰਚ ਵੇਖਣ ਨੂੰ ਮਿਲ ਰਿਹਾ ਹੈ। ਆਗੂ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਇਹ ਮਾਰਚ ਕੀਤਾ ਜਾ ਰਿਹਾ ਹੈ। ਮੀਂਹ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ ਕਿਸਾਨ ਟਰੈਕਟਰ ਮਾਰਚ ਕਰ ਰਹੇ ਨੇ। ਲੁਧਿਆਣਾ ਦੀਆਂ ਸੜਕਾਂ ਉੱਤੇ ਕਿਸਾਨ ਆਗੂ ਨਜ਼ਰ ਆ ਰਹੇ ਨੇ। ਕਿਸਾਨ ਆਗੂ ਬਲਬੀਰ ਰਾਜੇਵਾਲ ਵਿਸ਼ੇਸ਼ ਤੌਰ ਤੇ ਇਸ ਟਰੈਕਟਰ ਮਾਰਚ ਦੇ ਵਿੱਚ ਮੌਜੂਦ ਨੇ। ਘੱਟੋ ਘੱਟ ਵੀਹ ਹਜ਼ਾਰ ਕਿਸਾਨ ਪਰਿਵਾਰ ਬਰਬਾਦ ਹੋਣਗੇ। ਲੈਂਡ ਪੂਲਿੰਗ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਵੀਹ ਹਜ਼ਾਰ ਕਿਸਾਨ ਪਰਿਵਾਰ ਬਰਬਾਦ ਹੋਣਗੇ। ਪੰਜਾਬ ਸਰਕਾਰ ਦਾ ਜਿਹੜੀ ਪਾਲਿਸੀ ਹੈ, ਉਸ ਦਾ ਇਹ ਵੱਡਾ ਦਾਅਵਾ ਹੈ ਕਿ ਲੈਂਡ ਪੂਲਿੰਗ ਕਰਕੇ ਕਿਸਾਨਾਂ ਨੂੰ ਲਾਭ ਮਿਲੇਗਾ, ਪਰ ਲੈਂਡ ਪੂਲਿੰਗ ਜਿਹੜੀ ਹੈ ਉਹ ਕਿਸਾਨਾਂ ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਇਸ ਯੋਜਨਾ ਤਹਿਤ ਕਿਸਾਨਾਂ ਨੂੰ ਜਿਹੜੀ ਹੈ ਡਿਵੈਲਪਡ ਜ਼ਮੀਨ ਮਿਲੇਗੀ, ਪਰ ਕਿਸਾਨਾਂ ਦੇ ਲਈ ਇਹ ਰਾਮਬਾਣ ਵੀ ਸਾਬਿਤ ਹੋ ਸਕਦੀ ਹੈ, ਪਰ ਕਿਸਾਨਾਂ ਨੂੰ ਇਹ ਲੱਗ ਰਿਹਾ ਹੈ ਕਿ ਇਹ ਉਹਨਾਂ ਦੇ ਲਈ ਨੁਕਸਾਨ ਹੈ।
ਫਤਿਹ। ਮੈਂ ਗੁਰਦਾਸ ਸਿੰਘ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ੋਨ ਗੁਰੂ ਕੇ ਬਾਗ ਤੋਂ। ਜ਼ੋਨ ਗੁਰੂ ਕੇ ਬਾਗ ਦੇ ਜਿਹੜੇ ਟਰੈਕਟਰ ਆ, ਜਿਹੜਾ ਅੱਜ ਲੈਂਡ ਪੂਲਿੰਗ ਦਾ ਮਸਲਾ ਭਾਈ, ਉਹਨੂੰ ਲੈ ਕੇ ਜਿਹੜਾ ਟਰੈਕਟਰ ਮਾਰਚ ਆ, ਸੰਯੁਕਤ ਮੋਰਚੇ ਨੇ ਐਲਾਨ ਕੀਤਾ ਸੀ, ਉਸ ਦੀ ਹਮਾਇਤ ਦੇ ਵਿੱਚ ਜਿਹੜਾ ਵਾ ਆ ਜ਼ੋਨ ਗੁਰੂ ਕੇ ਬਾਗ ਵੱਲੋਂ ਜਿਹੜਾ ਵਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਟਰੈਕਟਰਾਂ ਦਾ ਜਿਹੜਾ ਕਾਫਲਾ ਉਹ ਜਾ ਰਿਹਾ ਵਾ। ਔਰ ਇਸੇ ਤਰੀਕੇ ਨਾਲ ਹਜੇ ਜਿਹੜਾ ਵਾ ਦੂਸਰੇ ਬੰਨਿਓ ਅਦਲੀਵਾਲ ਵਾਲੇ ਪਿੰਡ ਤੋਂ ਟਰੈਕਟਰ ਜਿਹੜੇ ਗੁਰੂ ਬਾਗ ਦੇ ਆਉਣੇ ਆ। ਸੋ ਭਾਈ ਜਿਹੜੀ ਲੜਾਈ ਆ ਉਹ ਸਾਰਿਆਂ ਦੀ, ਸਾਨੂੰ ਵੱਡੀ ਲੜਾਈ ਜਿਹੜੀ ਆ ਉਹ ਲੜਨੀ ਚਾਹੀਦੀ ਆ, ਕਿਉਂਕਿ ਸਰਕਾਰ ਭਾਈ ਜਿਸ ਤਰੀਕੇ ਨਾਲ ਚੜੀ ਆ, ਇਹ ਸਾਰਿਆਂ ਦੀ ਵਾਰੀ ਆਉਣੀ ਆ। ਸੋ ਜ਼ੋਨ ਗੁਰੂ ਕੇ ਬਾਗ ਵਿੱਚੋਂ ਵੱਡੇ ਪੱਧਰ ਤੇ ਟਰੈਕਟਰ ਜਿਹੜੇ ਆ ਉਹ ਮੋਰਚਾ ਸਾਹਿਬ ਇਕੱਠੇ ਹੋਏ ਸੀ, ਕੁਝ ਜਿਹੜੇ ਟਰੈਕਟਰ ਆ ਉਹ ਅਦਲੀਵਾਲ ਵਾਲੇ ਬੰਨੇ ਵਾਲੇ ਜਿਹੜੇ ਆ ਉਹ ਆ ਰਹੇ ਆ। ਸੋ ਆ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਆ ਜਿਹੜਾ ਗੁਰੂ ਕੇ ਬਾਗ ਜ਼ੋਨ ਦੇ।
ਟਰੈਕਟਰ ਮਾਰਚ ਆ ਤੇ ਕਿਸਾਨ ਮਜ਼ਦੂਰ ਮੋਰਚੇ ਦੀਆਂ ਤਮਾਮ ਜਥੇਬੰਦੀਆਂ ਵਿਦ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜਿੱਥੇ ਜਿੱਥੇ ਪੀੜਤ ਪਿੰਡ ਨੇ ਜਿਨ੍ਹਾਂ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜ਼ਮੀਨ ਆਈ ਆ, ਟਰੈਕਟਰ ਮਾਰਚ ਕਰਨਗੇ। ਬਰਸਾਤ ਮਾਝੇ 'ਚ ਬਹੁਤ ਜ਼ਿਆਦਾ ਹੋ ਰਹੀ ਆ, ਇਸ ਦੇ ਬਾਵਜੂਦ ਜਿਹੜੀਆਂ ਵਾ ਉਹ ਜਿਹੜੀਆਂ ਤਿਆਰੀਆਂ ਵਾ ਵੱਡੇ ਪੱਧਰ ਤੇ ਹੋ ਗਈਆਂ ਨੇ। ਸੋ ਅੱਜ ਫੇਰ ਮੰਗ ਕਰਾਂਗੇ ਭਗਵੰਤ ਮਾਨ ਸਰਕਾਰ ਕੋਲ ਵੀ ਤੁਰੰਤ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲਿਆ ਜਾਵੇ, ਇਹ ਤੋਂ ਪਹਿਲੋਂ ਕਿ ਲੋਕ ਜਿਹੜੇ ਆ ਉਹ ਲੋਕਾਂ ਦਾ ਰੋਹ, ਲੋਕਾਂ ਦਾ ਅੰਦੋਲਨ ਤੁਹਾਨੂੰ ਇਸ ਪਾਲਿਸੀ ਨੂੰ ਵਾਪਸ ਲੈਣ ਲਈ ਮਜਬੂਰ ਕਰ ਦੇਵੇ। ਇਸ ਤੋਂ ਪਹਿਲਾਂ ਤੁਹਾਨੂੰ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣੀ ਲੈਣੀ ਚਾਹੀਦੀ ਆ। ਔਰ ਵੱਧ ਤੋਂ ਵੱਧ ਅਪੀਲ ਹੈ ਸਾਡੀ ਜਨਤਾ ਨੂੰ ਵੀ ਅੱਜ ਦੇ ਟਰੈਕਟਰ ਮਾਰਚ ਵਿੱਚ ਸ਼ਾਮਲ ਹੋਵੋ।
नशों के खिलाफ जंग का ऐलान किया गया है और हमारे माननीय मुख्यमंत्री भगवंत मान जी का ये दृढ़ संकल्प है कि पंजाब से नशे को जड़ से ख़त्म किया जाएगा। पिछली सरकारों की पैटर्नेज की वजह से और उनकी नाकामयाबी की वजह से पंजाब, जिसकी पहचान केसरी थी, जिसकी पहचान आ, हमारी वो केसरी से आ, हमारी पहचान बसंती से हमारी पहचान चिट्टा बन गई। पंजाब के ऊपर फिल्में बनने लगी, उड़ता पंजाब। और दो हज़ार पंद्रह की एक स्टडी है, एम्स की एक स्टडी है, जिसमें पंजाब का ये आंकड़ा आया कि पंजाब में हर तीन बच हर तीन लड़कों में से एक लड़का और दस लड़कियों में से एक लड़की अपने लाइफ टाइम में कभी ना कभी उन्होंने नारकोटिक का यूज़ किया। ये दो हज़ार पंद्रह की स्टडी है। This was very serious और ये वर्ल्ड एवरेज से पाँच गुना ज़्यादा है। हमारी सरकार को पंजाब की जनता ने ये मौका दिया और ये हमारा धर्म है, हमारा कर्तव्य है और हमारे मुख्यमंत्री का दृढ़ संकल्प है, अरविंद केजरीवाल जी का दृढ़ संकल्प है कि पंजाब में से नशे का जो छेवां दरिया बह रहा है उसको ख़त्म करेंगे और नशे को जड़ से ख़त्म करेंगे। इसके लिए पिछले समय में मार्च दो हज़ार पच्चीस से लेकर पंजाब पुलिस ने शानदार काम किया है। तेईस हज़ार बड़े छोटे तस्कर आज पंजाब की जेलों में सड़ रहे हैं। उनकी प्रॉपर्टीज़ को जब्त किया गया है, उनकी प्रॉपर्टीज़ को सील कर दिया गया है और यही नहीं, बहुत बड़ी क्वांटिटी में जो नशा है उसको सीज़ किया गया, उसको पकड़ा गया है। एक हज़ार तीन के जी आज तक का जो आंकड़ा है जिसमें हमने हीरोइन को पकड़ा पकड़ा और बाकी सारे जो नशे हैं उसकी भी बड़ी बड़ी तादाद को हमने पकड़ी, पंजाब पुलिस ने पकड़ी है। ये युद्ध नशे विरुद्ध का एक हिस्सा है। दूसरा हिस्सा है रिहेबिलिटेशन। उस पर भी मान सरकार ने शानदार काम किया है। आज आप देखिए रिहेबिलिटेशन सेंटर्स में बेड्स की बहुत बड़ी हमने इजाफा किया है और दस हज़ार से ज़्यादा नौजवान आज रिहेबिलिटेट होकर अपनी नॉर्मल लाइफ में वापस आए हैं। उनकी स्किलिंग, उनके रोज़गार पर काम कर रहे हैं। हमारे ओट क्लिनिक्स, हमारे हॉस्पिटल्स, हमारे डी एडिक्शन सेंटर्स, हर जगह, ताकि जो हालात आपको बताया कि हम अपने उन बच्चों को जो इस दलदल में फंसे हैं उनको वापस मेन स्ट्रीम लाइफ में लेकर आ सकें। और अब तीसरा फेज़ जो सबसे अहम फेज़ है मैं समझता हूँ, वो है अब हम अपने क्लासरूम को जो है अपना क्लासरूम से इस, इस लड़ाई की जो है शुरुआत कर रहे हैं। हमने पिछले कई महीनों से हम लगे हुए थे, हमारा शिक्षा विभाग, जिसमें हमने देश का अब तक का सबसे शानदार जो एंटी ड्रग करिकुलम है वो तैयार किया है। नोबेल लॉरेट अभिजीत बनर्जी के जो ऑर्गेनाइजेशन है जेपैल, उनके बेस्ट ब्रेन के साथ मिलकर हमने ये करिकुलम तैयार किया है। और पंजाब के सरकारी स्कूलों में क्लास नाइन्थ से लेकर क्लास बारहवीं तक, नौवीं कक्षा से लेकर बारहवीं कक्षा तक जितने बच्चे पढ़ते हैं, लगभग आठ लाख बच्चे हैं, उनको ये करिकुलम जो अट्ठाईस हफ्ते लंबा, सात महीने लंबा करिकुलम है, वो सिखाया जाएगा, जिसमें बहुत।
ਤਾਂ ਟਰੈਕਟਰ ਮਾਰਚ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਲੈਂਡ ਪੁਲਿੰਗ ਦਾ ਜਿਹੜਾ ਪੂਰਾ ਮਾਮਲਾ ਹੈ, ਉਸ ਦਾ ਵਿਰੋਧ ਕਰਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ। ਕਿਸਾਨਾਂ ਦਾ ਕਹਿਣਾ ਹੈ ਕਿ ਇਸ ਨੂੰ ਸਰਕਾਰ ਵਾਪਸ ਲੈ ਲਵੇ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਜੁੜ ਗਏ ਨੇ ਗੱਲਬਾਤ ਕਰਨ ਦੇ ਲਈ। ਪੰਧੇਰ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸਭ ਤੋਂ ਪਹਿਲਾਂ ਤਾਂ ਮੇਰਾ ਸਵਾਲ ਤੁਹਾਡੇ ਕੋਲੋਂ ਇਹੀ ਹੈ ਕਿ ਇਹ ਜਿਹੜੀ ਸਕੀਮ ਸਰਕਾਰ ਲੈ ਕੇ ਆਈ ਹੈ, ਤੁਹਾਡੇ ਤੁਹਾਨੂੰ ਕੀ ਲੱਗ ਰਿਹਾ ਹੈ, ਕਿਸਾਨਾਂ ਦੇ ਲਈ ਲਾਭਕਾਰੀ ਹੈ ਜਾਂ ਫਿਰ ਨਹੀਂ?
ਆ ਦੇਖੋ ਜੀ, ਜਿਹੜੀ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਸਰਕਾਰ ਲੈ ਕੇ ਆਈ ਆ
ਜੀ,
ਇਹ ਕਿਸਾਨਾਂ ਲਈ ਤਾਂ ਅਸਲ ਵਿੱਚ ਵਿਨਾਸ਼ਕਾਰੀ ਆ। ਜਿਹੜੇ ਉਹ ਅਰਬਨ ਸਟੇਟ ਬਣਾਉਣ ਦੀਆਂ ਗੱਲਾਂ ਕਰ ਰਹੇ ਨੇ, ਇਹ ਦਾਅਵਾ ਕਰ ਰਹੇ ਨੇ ਇਹਦੇ ਚ ਕਿਸਾਨ ਜਿਹੜੇ ਅਮੀਰ ਹੋ ਜਾਣਗੇ।
ਜੀ।
ਜਦੋਂ ਨੋਟੀਫਿਕੇਸ਼ਨ ਹੋ ਗਿਆ ਪਚਵੰਜਾ ਹਜ਼ਾਰ ਪੰਜ ਸੌ ਤੇਤੀ ਏਕੜ ਜ਼ਮੀਨ ਦਾ, ਹੁਣ ਕੋਈ ਕਿਸਾਨ ਆਪਣੀ ਮਰਜ਼ੀ ਨਾਲ ਨਾ ਜ਼ਮੀਨ ਵੇਚ ਸਕਦਾ ਵਾ, ਨਾ ਉੱਤੇ ਲੋਨ ਲੈ ਸਕਦਾ ਵਾ, ਔਰ ਠੇਕਾ ਕੱਲਾ ਉਹਦੇ ਰੂਲ ਮੁਤਾਬਕ ਤਿੰਨ ਸਾਲ ਦਾ ਹੀ ਹੋਊਗਾ। ਜਿੱਦਣ ਜ਼ਮੀਨ ਤੇ ਕਲੋਨਾਈਜ਼ਰ ਦਾ ਕਬਜ਼ਾ ਹੋ ਗਿਆ, ਉਦੋਂ ਬਾਅਦ ਉਹ ਕਿੱਥੇ ਜਾਊਗਾ, ਇਹਦਾ ਕੋਈ ਪ੍ਰਾਵਧਾਨ ਨਹੀਂ।
ਜੀ।
ਔਰ ਫਿਰ ਜਿਹੜੀ ਉਹਨੂੰ ਵਿਕਸਿਤ ਕਰਨ ਤੇ ਖਰਚਾ ਲੱਗਣਾ ਉਹ ਸੱਠ ਚਾਲੀ ਦੀ ਰੇਸ਼ੋ ਆ, ਸੱਠ ਪਰਸੈਂਟ ਕਿਸਾਨ ਕੋਲ ਲੈਣਾ ਵਾ। ਅਸਲ ਵਿੱਚ ਕਿਸੇ ਨਾ ਕਿਸੇ ਢੰਗ ਨਾਲ ਜਿਹੜੀਆਂ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੇ
ਜੀ,
ਇਹ ਉਹਨਾਂ ਤੇ ਕਬਜ਼ਾ ਕਰਨ ਵਾਲੀ ਗੱਲ ਹੈਗੀ ਆ। ਕਿਸਾਨਾਂ ਦੇ ਹਿੱਤ ਵਿੱਚ ਇਹ ਪਾਲਿਸੀ ਨਹੀਂ ਹੈਗੀ। ਇਸੇ ਲਈ ਅਸੀਂ ਕਹਿ ਰਹੇ ਹਾਂ ਵੀ ਤੁਰੰਤ ਜਿਹੜਾ ਵਾ ਤੁਰੰਤ ਜਿਹੜਾ ਵਾ ਇਹ ਪਾਲਿਸੀ ਨੂੰ ਭਗਵੰਤ ਮਾਨ ਸਰਕਾਰ ਵਾਪਸ ਲਵੇ, ਤੇ ਨਹੀਂ ਤਾਂ ਫਿਰ ਜਨਤਾ ਜਿਹੜੇ ਹਿਸਾਬ ਨਾਲ ਇਸ ਮਸਲੇ ਤੇ ਅੰਦੋਲਨ ਕਰ ਰਹੀ ਹੈ, ਪੰਜਾਬ ਦੇ ਲੋਕ ਭਗਵੰਤ ਮਾਨ ਸਰਕਾਰ ਨੂੰ ਇਹ ਪਾਲਿਸੀ ਵਾਪਸ ਲੈਣ ਲਈ ਮਜਬੂਰ ਕਰਨਗੇ। ਔਰ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਪਿੰਡਾਂ 'ਚ ਵੀ ਆਮ ਆਦਮੀ ਪਾਰਟੀ ਦੇ ਦਾਖਲਿਆਂ ਤੇ ਪਾਬੰਦੀ ਲੱਗ ਰਹੀ ਹੈ।
ਜੀ।
ਚਾਹੀਦਾ ਵੀ ਉਹ ਲੋਕਾਂ ਦੀ ਆਵਾਜ਼ ਦਾ ਸਨਮਾਨ ਕਰਨ।
ਜੀ ਪੰਧੇਰ ਜੀ, ਪਰ ਸਰਕਾਰ ਇਹ ਵੀ ਕਹਿ ਰਹੀ ਹੈ ਕਿ ਕਿਸਾਨ ਜੋ ਮਨਾ ਕਰਨਗੇ, ਜਿਨ੍ਹਾਂ ਦੀ ਪਰਮਿਸ਼ਨ ਨਹੀਂ ਹੋਵੇਗੀ, ਉਹਨਾਂ ਦੀ ਜ਼ਮੀਨ ਨਹੀਂ ਲਈ ਜਾਵੇਗੀ ਸਰਕਾਰ ਦੇ ਵੱਲੋਂ। ਜੇ ਖੁਸ਼ੀ-ਖੁਸ਼ੀ ਕਿਸਾਨ ਆਪਣੀ ਜ਼ਮੀਨ ਦਿੰਦੇ ਨੇ, ਲੈਂਡ ਪੂਲਿੰਗ ਦਾ ਪੂਰਾ ਜਿਹੜਾ ਮੁੱਦਾ ਚੱਲ ਰਿਹਾ ਹੈ ਉਸ ਦੇ ਵਿੱਚ, ਤਾਂ ਜ਼ਮੀਨ ਜਿਹੜੀ ਹੈ ਸਰਕਾਰ ਦੇ ਵੱਲੋਂ ਲਿੱਤੀ ਜਾਵੇਗੀ ਤੇ ਕਿਹਾ ਇਹ ਜਾ ਰਿਹਾ ਹੈ ਕਿ ਡਿਵੈਲਪ ਕਰਕੇ ਦਿੱਤੀ ਜਾਵੇਗੀ। ਤਾਂ ਕਿਸਾਨਾਂ ਦਾ ਤਾਂ ਫਾਇਦਾ ਹੀ ਹੈ ਇਸ ਦੇ ਵਿੱਚ, ਫੇਰ ਕਿਸਾਨ ਕਿਉਂ ਵਿਰੋਧ ਕਰ ਰਹੇ ਨੇ?
ਮੈਨੂੰ ਲੱਗਦਾ ਭਗਵੰਤ ਮਾਨ ਜੀ ਹੁਣ ਪੰਜਾਬੀਆਂ ਨੂੰ ਗੁੰਮਰਾਹ ਕਰਨ ਦੇ ਵਿੱਚ ਸਭ ਤੋਂ ਇੱਕ ਨੰਬਰ ਨੇ।
ਜਦੋਂ ਨੋਟੀਫਿਕੇਸ਼ਨ ਕੀਤਾ, ਕਿੰਨਾਂ ਨੂੰ ਮਰਜ਼ੀ ਪੁੱਛੀ ਇਹਨਾਂ ਨੇ ਵੀ ਤੁਸੀਂ ਲੈਂਡ ਪੂਲਿੰਗ 'ਚ ਆਪਦੀ ਜ਼ਮੀਨ ਦੇਣਾ ਚਾਹੁੰਦੇ ਹੋ ਕਿ ਨਹੀਂ ਦੇਣਾ ਚਾਹੁੰਦੇ। ਜ਼ਮੀਨ ਉਹ ਆਪਦੀ ਮਰਜ਼ੀ ਨਾਲ ਦੇ ਨਹੀਂ ਸਕਦੇ, ਤੁਹਾਡੀ ਪਾਲਿਸੀ ਦੇ ਅੰਡਰ ਆ ਗਏ ਆ। ਦੋ ਹਜ਼ਾਰ ਤੇਰਾਂ ਐਕਟ ਵੀ ਉਹਦੇ ਅੰਡਰ ਲਾਗੂ ਹੁੰਦਾ ਹੈਗਾ। ਤੁਸੀਂ ਲੈਂਡ ਪੂਲਿੰਗ ਪਾਲਿਸੀ ਤੋਂ ਇਲਾਵਾ ਜਿਹੜਾ ਵਾ ਹੋਰ ਪਰਪਸ ਲਈ ਵੀ, ਚਾਹੇ ਇੰਡਸਟਰੀਅਲ ਪਾਰਕ ਹੈ ਉਹਦੇ ਲਈ ਵਿੱਚ ਲਿਖਿਆ ਵਰਤ ਸਕਦੇ ਹੋ।
ਜੀ ਜੀ।
ਤਾਂ ਹੁਣ ਪਿੱਛੇ ਕੀ ਰਹਿ ਗਈ ਗੱਲ ਵੀ ਲੋਕਾਂ ਦੀ ਮਰਜ਼ੀ, ਲੋਕਾਂ ਦੀ ਮਰਜ਼ੀ ਤਾਂ ਪਹਿਲੋਂ ਕਹਿੰਦੇ ਸੀ ਪਿੰਡਾਂ 'ਚ ਚੱਲਣੀ ਸਰਕਾਰ, ਤੇ ਪਿੰਡਾਂ ਵਾਲਿਆਂ ਨੂੰ ਪੁੱਛ ਲੈਂਦੇ ਪਹਿਲੋਂ ਸਰਕਾਰ।
ਪਰ ਪੰਧੇਰ ਜੀ, ਇੱਕ ਮਿੰਟ, ਮੇਰਾ ਇੱਕ ਸਵਾਲ ਹੋਰ ਹੈ ਤੁਹਾਡੇ ਨਾਲ। ਜਦ ਪ੍ਰਾਈਵੇਟ ਕਲੋਨੀਆਂ ਕੱਟੀਆਂ ਜਾਂਦੀਆਂ ਨੇ, ਫਿਰ ਵੀ ਤਾਂ ਉਪਜਾਊ ਜ਼ਮੀਨ ਤੁਹਾਡੀ ਜਾਂਦੀ ਹੈ, ਫਿਰ ਕਿਉਂ ਦੇ ਦਿੱਤੀ ਜਾਂਦੀ ਹੈ ਪ੍ਰਾਈਵੇਟ ਕਲੋਨੀਆਂ ਕੱਟਣ ਦੇ ਲਈ?
ਦੇਖੋ, ਜਿਹੜਾ ਲੋਕਾਂ ਦਾ ਆਪ ਦੇ ਮਰਜ਼ੀ ਨਾਲ ਜ਼ਮੀਨ ਦੇਣਾ ਵਾ, ਕਿਹਨੂੰ ਵੇਚਣਾ ਕਿਹਨੂੰ ਨਹੀਂ ਵੇਚਣਾ, ਇਹ ਇਹ ਉਹਨਾਂ ਦੀ ਮਰਜ਼ੀ ਹੈਗੀ ਆ।
ਜੀ, ਹੂੰ
ਸਵਾਲ ਤਾਂ ਹੈਗਾ ਪ੍ਰਾਈਵੇਟ ਕਲੋਨੀਆਂ ਦੀ ਡਿਮਾਂਡ ਕਿੰਨੀ ਗਿਆ, ਮਿਲ ਕਿੰਨਾ ਕਰਿਆ। ਜੇ ਪ੍ਰਾਈਵੇਟ ਕਲੋਨਾਈਜ਼ਰ ਕੋਈ ਅਨਲੀਗਲ ਕੰਮ ਕਰ ਰਹੇ ਤੇ ਸਾਡੀ ਜਿਹੜੀ ਪੰਜਾਬ ਸਰਕਾਰ ਦੀਆਂ ਅਥਾਰਟੀਜ਼ ਨੇ ਇਹ ਕੀ ਕਰ ਰਹੀਆਂ ਨੇ? ਕਾਰਵਾਈ ਕਰਨ ਉਹਨਾਂ ਦੇ ਖਿਲਾਫ। ਆ ਆ ਆਮ ਜਨਤਾ ਕਿਹਨੂੰ ਵੇਚਦੀ, ਕਿਹੜੀ ਚੀਜ਼ ਨਹੀਂ ਵੇਚਦੀ ਹੈਗੀ, ਇੱਥੇ ਅਸੀਂ ਰੋਕ ਤਾਂ ਨਹੀਂ ਲਾ ਸਕਦੇ, ਪਰ ਸਰਕਾਰ ਜ਼ਬਰਦਸਤੀ ਚੀਜ਼ਾਂ ਨੂੰ ਅਕਵਾਇਰ ਕਰੇ ਇਹ ਤਾਂ ਠੀਕ ਨਹੀਂ ਹੈਗਾ।
ਜੀ। ਪਰ ਪੰਧੇਰ ਜੀ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਸਰਕਾਰ ਇਹ ਕਹਿ ਰਹੀ ਹੈ ਜ਼ਬਰਦਸਤੀ ਕਿਸੇ ਦੀ ਵੀ ਜ਼ਮੀਨ ਨਹੀਂ ਲਈ ਜਾਵੇਗੀ, ਮਰਜ਼ੀ ਦੇ ਨਾਲ ਹੀ ਜ਼ਮੀਨ ਲਈ ਜਾਵੇਗੀ। ਫਿਰ ਵੀ ਕਿਸਾਨ ਵਿਰੋਧ ਕਰ ਰਹੇ ਨੇ। ਕੁਝ ਕੁ ਕਿਸਾਨ ਤਾਂ ਹਲੇ ਵੀ ਸਰਕਾਰ ਦਾ ਪੱਖ ਦੇ ਵਿੱਚ ਨੇ, ਉਹ ਕਹਿ ਰਹੇ ਨੇ ਕਿ ਅਸੀਂ ਆਪਣੀ ਜ਼ਮੀਨ ਦੇ ਦੇਵਾਂਗੇ। ਪਟਿਆਲਾ ਦੇ ਵਿੱਚ ਦਿੱਤੀਆਂ ਗਈਆਂ ਨੇ ਕੁਝ ਜ਼ਮੀਨਾਂ ਸਰਕਾਰ ਨੂੰ।
ਸਾਨੂੰ ਤਾਂ ਨਹੀਂ ਲੱਗਦਾ ਜਿਹੜੀ ਜਿਹੜੀਆਂ ਜ਼ਮੀਨਾਂ, ਚਾਹੇ ਪੁੱਡਾ ਹੋਵੇ, ਗਮਾਡਾ ਹੋਵੇ, ਅੰਮ੍ਰਿਤਸਰ ਵਿਕਾਸ ਅਥਾਰਟੀ ਹੋਵੇ, ਕਿੰਨੇ ਆਂਕੜੇ ਆ ਗਏ ਆ, ਉਹ ਸਾਰੀਆਂ ਹੀ ਕਲੋਨੀਆਂ ਜਿਹੜੀਆਂ ਸਰਕਾਰ ਨੇ ਵਿਕਸਿਤ ਕੀਤੀਆਂ ਸਾਰੇ ਸ਼ਹਿਰਾਂ 'ਚ ਹੀ ਡੇਟਾ ਸਾਰਾ ਉਪਲਬਧ ਹੈ।
ਜੀ
ਬਠਿੰਡਾ ਹੋਵੇ, ਅੰਮ੍ਰਿਤਸਰ ਹੋਵੇ, ਜਲੰਧਰ ਹੋਵੇ, ਇਹ ਤੋਂ ਪਹਿਲੋਂ ਲੁਧਿਆਣਾ ਹੋਵੇ, ਮਾਨਸਾ ਹੋਵੇ, ਮੁਹਾਲੀ ਹੋਵੇ, ਉਹ ਤਾਂ ਅਜੇ ਤੱਕ ਜਿਹੜੀਆਂ ਇਹਨਾਂ ਨੇ ਵਿਕਸਿਤ ਕੀਤੀਆਂ ਵਿਕੀਆਂ ਹੀ ਨਹੀਂ ਹੈਗੀਆਂ। ਜਿੱਥੋਂ ਤੱਕ ਸਵਾਲ ਹੈਗਾ ਮਰਜ਼ੀ ਦਾ, ਇਹ ਸਾਨੂੰ ਲੈਂਡ ਪੂਲਿੰਗ ਐਕਟ ਪੜ੍ਹ ਕੇ ਸੁਣਾਓ ਨਾ ਭਗਵੰਤ ਮਾਨ ਜੀ, ਉਹ 'ਚ ਲਿਖਿਆ ਕਿੱਥੇ ਆ? ਤਾਂ ਸਿਰਫ ਗੁੰਮਰਾਹ ਕਰਦੇ ਆ ਨਾ।
ਠੀਕ ਹੈ, ਠੀਕ ਹੈ ਪੰਧੇਰ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਜੁੜੇ, ਆਪਣੀ ਗੱਲਬਾਤ ਤੁਸੀਂ ਸਾਡੇ ਸਾਹਮਣੇ ਰੱਖੀ ਹੈ। ਤਾਂ ਪੰਧੇਰ ਕਹਿ ਰਹੇ ਨੇ ਕਿ ਸਰਕਾਰ ਜਿਹੜੀ ਹੈ ਉਹ ਧੋਖਾ ਕਰ ਰਹੀ ਹੈ, ਪਰ ਸਰਕਾਰ ਦਾ ਇਹ ਕਹਿਣਾ ਹੈ ਕਿ ਅਸੀਂ ਬਿਨਾਂ ਮਰਜ਼ੀ ਤੋਂ ਕਿਸਾਨਾਂ ਦੀ ਜ਼ਮੀਨ ਬਿਲਕੁਲ ਵੀ ਨਹੀਂ ਲਵਾਂਗੇ, ਕਿਸਾਨਾਂ ਦਾ ਸਮਰਥਨ ਰਹੇਗਾ ਤਾਂ ਹੀ ਉਹਨਾਂ ਦੀ ਜ਼ਮੀਨ ਲਿੱਤੀ ਜਾਵੇਗੀ।